ਪਿੰਡਾਂ 'ਚ ਬੀਬੀਆਂ ਨਾ ਸਿਰਫ ਪਾਥੀਆਂ ਹੀ ਪੱਥ ਰਹੀਆਂ ਨੇ ਤੇ ਸੜਕ ਦੇ ਕੰਢਿਆਂ ਤੇ ਲਾਏ ਨੇ ਉਹਨਾਂ ਨੇ। ਹੁਣ ਉਹ ਜਿਹੜੇ ਗੁਹਾਰੇ ਹੁੰਦੇ ਨੇ ਤੇ ਖੋਲ੍ਹ ਲੈਣੇ ਨੇ 27 ਦੇ ਪਹਿਲੇ ਮਹੀਨੇ ਹੀ ਉਹਨਾਂ ਨੇ, ਜਨਵਰੀ 'ਚ ਹੀ।
ਪੋਸਟਰ ਲੱਗ ਚੁੱਕੇ ਨੇ ਕਿ ਪਿੰਡਾਂ 'ਚ ਆਮ ਆਦਮੀ ਪਾਰਟੀ ਦਾ ਜੇ ਕੋਈ ਆਗੂ ਆਇਆ, ਉਹ ਆਪਣਾ ਆਪ ਜ਼ਿੰਮੇਵਾਰ ਹੈ, ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ।
ਮੈਂ ਉਹ ਪੋਸਟਰ ਲਾਉਣ ਵਾਲੇ ਕਿਸਾਨਾਂ ਨੂੰ, ਪੇਂਡੂਆਂ ਨੂੰ ਯੋਧੇ ਕਹੂੰਗਾ, ਹਟਿਓ ਨਾ। ਅਰੇ ਦੇਖਿਆ, ਸਾਰਾ ਪੰਜਾਬ ਨਸ਼ਾ ਮੁਕਤ ਹੋ ਗਿਆ। ਉਹ ਠੀਕ ਹੈ ਜੀ, ਤੁਸੀਂ ਬੋਲਤਾ, ਤਾਂ ਹੀ ਫਿਰ ਸੁਨਾਮ ਲੋਕ ਉੱਠ ਕੇ ਚਲੇ ਗਏ ਸੀ ਨਾ। ਲੈਂਡ ਪੂਲਿੰਗ ਤਾਂ ਬਿਲਕੁਲ ਉਜਾੜਨ ਵਾਲੀ ਗੱਲ ਹੈ। ਇੱਥੋਂ ਮੈਨੂੰ ਲੱਗਦਾ ਵੀ ਬਸ ਪੈਸਾ ਲੁੱਟੋ ਤੇ ਭੱਜੋ। ਦਿੱਲੀ ਸਾਈਨ ਕਰੋ, ਆਫੀਸਰਸ ਸਾਈਨ ਕਰੇ ਕੋਈ ਮੰਤਰੀ, ਮੰਤਰੀ ਬਾਅਦ ਚੋਂ ਜੇਲ੍ਹ 'ਚ, ਤੇ ਉਹ ਦਿੱਲੀ ਵਾਲੇ ਲੁੱਟ ਕੇ ਭੱਜ ਜਾਣਗੇ, ਹੋਰ ਤਾਂ ਕੁਛ ਨਹੀਂ। ਬਣੇ ਹੋਏ ਬਾਥਰੂਮਸ ਨੂੰ ਉਹਨਾਂ ਤੇ ਲਾ ਕੇ ਪੱਥਰ ਜਿਹਾ ਤੇ ਕਹਿਤਾ ਵੀ ਸਿੱਖਿਆ ਉਚੇਰੀ ਕਰਤੀ, ਸਕੂਲਾਂ ਦੀਆਂ ਕੰਧਾਂ ਨੂੰ ਰੰਗ ਕਰਕੇ ਕਹਿਤਾ ਜੀ ਮਾਡਰਨ ਸਕੂਲ ਬਣ ਗਿਆ ਇਹ।
ਲੈਂਡ ਪੂਲਿੰਗ ਦਾ ਬਿੱਲ ਨਾਲ ਦੀ ਨਾਲ ਬਣ ਗਿਆ, ਪਰ ਬੇਅਦਬੀ ਦੇ ਖਿਲਾਫ ਬਿੱਲ ਨੂੰ ਇੰਨਾ ਟਾਈਮ ਕਿਉਂ ਲੱਗ ਰਿਹਾ?
ਕਿਉਂਕਿ ਨੀਤ ਹੀ ਨਹੀਂ ਸੀ ਸਾਫ਼। ਨੀਤ ਤਾਂ ਸਿਰਫ ਇੱਕ ਆ ਵੀ ਲੁੱਟ ਲਓ, ਪੰਜਾਬ ਨੂੰ ਲੁੱਟ ਲਓ। ਬੇਅਦਬੀ ਤੇ ਕਾਨੂੰਨ ਬਣ ਜੂਗਾ? No, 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 no. ਸ਼ਾਮ ਜੇ ਨੂੰ ਫੈਸਲਾ ਲੈਂਦੇ ਨੇ, ਅਗਲੇ ਦਿਨ ਸ਼ਾਮ ਤੋਂ ਪਹਿਲਾਂ ਪਹਿਲਾਂ ਮੁੱਕਰ ਜਾਂਦੇ ਨੇ ਉਹ ਤੋਂ ਵੀ ਨਹੀਂ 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 ਨਹੀਂ, ਛੱਡੋ ਪਰੇ। ਮੈਂ ਭਗਵੰਤ ਮਾਨ ਬਾਈ ਨੂੰ ਮਿਲਿਆ, ਜੋ ਉਹਦੇ ਸੁਪਨੇ ਸੀ ਉਹ ਇੱਕ ਸੁਪਨੇ ਨੂੰ ਵੀ ਉਹ ਸਿਰਜ ਨਹੀਂ ਸਕਿਆ।
ਜਿਵੇਂ ਅੱਜ ਕਿਸਾਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਵਿਰੋਧ ਕਰਿਆ ਜਾ ਰਿਹਾ, ਕਿਸੇ ਟਾਈਮ ਬੀਜੇਪੀ ਦੇ ਖਿਲਾਫ ਵੀ ਹੋ ਰਿਹਾ ਸੀ, ਦਿੱਲੀ 'ਚ ਮੋਰਚੇ ਲੱਗੇ ਸੀ।
ਉਦੋਂ ਕਾਨੂੰਨ ਬਣੇ ਸੀਗੇ, ਕਿਤੇ ਨਾ ਕਿਤੇ ਉਹ ਪੜ੍ਹੇ ਨਹੀਂ ਪੰਜਾਬੀਆਂ ਨੇ। ਪੰਜਾਬੀ ਬਹੁਤ ਭੋਲੇ ਨੇ, ਪੰਜਾਬੀ ਸੋ ਭੋਲਿਆਂ ਨੂੰ ਵਰਗਲਾ ਲਿਆ ਸ਼ਹੀਦਾਂ ਦੀਆਂ ਗੱਲਾਂ ਕਰਕੇ। ਮੈਂ ਫੇਰ ਕਹਿੰਦਾ ਕਿ ਮੈਂ ਭਗਵੰਤ ਮਾਨ ਨੂੰ ਜਾਣਦਾ ਪਰਸਨਲੀ, ਉਹਦੇ ਸੁਪਨੇ ਬਹੁਤ ਸੋਹਣੇ ਸੀ, ਬਹੁਤ ਸੋਹਣੇ ਸੁਪਨੇ ਲਏ ਹੋਏ ਸੀ ਉਹਨੇ ਪੰਜਾਬ ਨੂੰ ਚੰਗਾ ਕਰਨ ਵਾਸਤੇ। ਅਫਸੋਸ ਮੈਂ ਮਿਲਿਆ ਨਹੀਂ, ਪਰ ਹੁਣ ਖੁਸ਼ੀ ਵੀ ਹੁੰਦੀ ਹੈ ਕਿ ਮੈਂ ਉਹਨੂੰ ਮਿਲਿਆ ਨਹੀਂ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਮੌਜੂਦ ਨੇ ਸਾਡੇ ਨਾਲ ਹੌਬੀ ਧਾਲੀਵਾਲ ਜੀ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹ ਹੈ, ਜਿਹੜੀ ਆਮ ਆਦਮੀ ਪਾਰਟੀ ਆ, ਇਹਦਾ ਕੰਮਕਾਰ ਕਿਵੇਂ ਦੇਖ ਰਹੇ ਹੋ ਤੁਸੀਂ?
ਸਿਰਫ ਚੁਟਕਲੇ ਨੇ, ਝੂਠ ਹੈ, ਵਰਗਲਾਉਣਾ ਸੀ ਲੋਕਾਂ ਨੂੰ। ਪੰਜਾਬੀ ਬਹੁਤ ਭੋਲੇ ਨੇ, punjabi lok ਸਾਡੇ ਬਹੁਤ ਭੋਲੇ ਨੇ। ਮੈਂ ਕਿਸੇ ਜਾਤ, ਧਰਮ, ਉਮਰ ਦੀ ਗੱਲ ਨਹੀਂ ਕਰ ਰਿਹਾ, ਜਿੱਥੇ ਪੰਜਾਬੀ ਆ ਗਿਆ, ਜਿਸ ਬੰਦੇ ਦੇ ਨਾਲ ਜੁੜ ਗਿਆ ਕਿ ਇਹ ਬੰਦਾ ਪੰਜਾਬੀ ਹੈ, ਹਿਮਾਂਸ਼ੂ ਪੰਜਾਬੀ ਹੈ, ਇਹ ਲੋਕ ਭੋਲੇ ਨੇ। ਸੋ ਭੋਲਿਆਂ ਨੂੰ ਵਰਗਲਾ ਲਿਆ ਸ਼ਹੀਦਾਂ ਦੀਆਂ ਗੱਲਾਂ ਕਰਕੇ, ਉਹਨਾਂ ਦੇ ਦਿਲ ਦੀਆਂ ਗੱਲਾਂ ਕਰਕੇ, ਟੁੰਬ ਕੇ ਉਹਨਾਂ ਨੂੰ, ਬੀਬੀਆਂ ਨੂੰ ਪੈਸਿਆਂ ਦੀਆਂ ਗੱਲਾਂ ਕਰਕੇ, ਤੇ ਲੋਕ ਇਹਨਾਂ ਦੇ ਉਹ ਬਹਿਕਾਵੇ 'ਚ ਆ ਗਏ ਤੇ 93 95 ਜਿਤਾ ਤੇ। ਪਰ ਹੁਣ ਕੋਈ ਪ੍ਰਾਪਤੀ ਤਾਂ ਹੀ ਨਹੀਂ, ਮੈਨੂੰ ਤਾਂ ਨਹੀਂ ਲੱਗੀ ਇੱਕ ਵੀ ਪ੍ਰਾਪਤੀ।
ਤੁਸੀਂ ਬਣੇ ਹੋਏ ਬਾਥਰੂਮਸ ਨੂੰ ਉਹਨਾਂ ਤੇ ਨੀਂਹ ਪੱਥਰ ਦਾ ਉਹ ਲਾ ਕੇ ਪੱਥਰ ਜਿਹਾ ਤੇ ਕਹਿਤਾ ਵੀ ਸਿੱਖਿਆ ਉਚੇਰੀ ਕਰਤੀ, ਟਾਇਲਟਸ ਨੂੰ ਰਿਪੇਅਰ ਕਰਕੇ ਨਵੇਂ ਵੀ ਬਣਾਏ ਤੇ ਸਕੂਲਾਂ ਦੀਆਂ ਕੰਧਾਂ ਨੂੰ ਰੰਗ ਕਰਕੇ ਕਹਿਤਾ ਜੀ ਮਾਡਰਨ ਸਕੂਲ ਬਣ ਗਿਆ ਇਹ, ਉਚੇਰੀ ਸਿੱਖਿਆ ਆ ਗਈ। ਨਹੀਂ ਹੋਇਆ, ਕੁਝ ਨਹੀਂ ਹੋਇਆ, ਦੁੱਖ ਹੋਇਆ। ਫਿਲਹਾਲ ਮੈਂ ਬਹੁਤ ਦੁਖੀ ਹਾਂ ਕਿਉਂਕਿ ਮੈਂ ਪੋਲਿਟਿਕਸ ਨਾਲੋਂ ਪੰਜਾਬ ਨੂੰ ਬਹੁਤ ਪਿਆਰ ਕਰਦਾ। ਮੈਂ ਕਿਸ ਪਾਰਟੀ ਚੋਂ ਵੱਖਰੀ ਗੱਲ ਆ, ਪਰ ਪੰਜਾਬ ਵੀ ਮੇਰੇ ਰੋਮ ਰੋਮ ਚ ਵਸੀ ਹੋਈ ਹੈ।
ਗੱਲ ਕਰੀਏ ਲੈਂਡ ਪੂਲਿੰਗ ਦੀ, ਸਭ ਤੋਂ ਮੇਨ ਮੁੱਦੇ ਇਸ ਟਾਈਮ ਤੇ ਦੋ ਗਰਮਾਏ ਪਏ ਨੇ, ਇੱਕ ਲੈਂਡ ਪੂਲਿੰਗ ਤੇ ਇੱਕ ਬੇਅਦਬੀ ਦੇ ਖਿਲਾਫ ਜਿਹੜਾ ਉਹਨਾਂ ਨੇ ਮਤਾ ਪਾਉਣ ਨੂੰ ਕਿਹਾ ਸੀ ਕਿ ਬਿੱਲ ਪਾਸ ਕਰ ਦਿਓ। ਸਮਾਣੇ ਦੇ ਵਿੱਚ ਟਾਵਰ ਮੋਰਚਾ ਚੱਲ ਰਿਹਾ, ਵਾਅਦੇ ਕਰੇ ਗਏ ਸੀ ਉਹਨਾਂ ਨੂੰ ਕਿ ਅਸੀਂ ਬਿੱਲ ਬਣਾਵਾਂਗੇ। ਲੈਂਡ ਪੂਲਿੰਗ ਦਾ ਬਿੱਲ ਨਾਲ ਦੀ ਨਾਲ ਬਣ ਗਿਆ, ਪਰ ਬੇਅਦਬੀ ਦੇ ਖਿਲਾਫ ਬਿੱਲ ਨੂੰ ਇੰਨਾ ਟਾਈਮ ਕਿਉਂ ਲੱਗ ਰਿਹਾ?
ਕਿਉਂਕਿ ਨੀਤ ਹੀ ਨਹੀਂ ਸੀ ਸਾਫ਼। ਨੀਤ ਤਾਂ ਸਿਰਫ ਇੱਕ ਆ ਵੀ ਲੁੱਟ ਲਓ, ਪੰਜਾਬ ਨੂੰ ਲੁੱਟ ਲਓ। ਪੰਜਾਬ ਸੋਨੇ ਦੀ ਚਿੜੀ ਸੀ, ਪੰਜਾਬ ਸੋਨੇ ਦੀ ਚਿੜੀ ਰਹੇਗਾ। ਆਈ ਵਿਸ਼ ਕਿ ਹਮੇਸ਼ਾ ਹੀ ਰਹਿੰਦੀ ਦੁਨੀਆ ਤੱਕ ਜਿੰਨਾ ਚਿਰ ਪੰਜਾਬ ਹੈ ਓਨਾ ਚਿਰ ਇਹ ਸੋਨੇ ਦੀ ਚਿੜੀ ਵਾਂਗ ਹੀ ਰਹੇ। ਨਸਲਾਂ ਨੇ ਸਾਡੀਆਂ, ਵਡੇਰਿਆਂ ਨੇ, ਅਸੀਂ ਬਹੁਤ ਘਾਣ ਕੀਤਾ ਪੰਜਾਬ ਦਾ, ਦਰਖਤਾਂ ਦੇ ਨਾਲ, ਮਿੱਟੀ ਨਾਲ, ਪਾਣੀ ਨਾਲ, ਹਵਾ ਨਾਲ, ਰਿਸ਼ਤਿਆਂ ਨਾਲ, ਸਿਹਤ ਨਾਲ, ਕਿਰਦਾਰਾਂ ਨਾਲ ਬਹੁਤ ਖਿਲਵਾੜ ਹੋਇਆ। ਪਰ ਫਿਰ ਵੀ ਮੇਰੀ ਅਰਦਾਸ ਹੈ ਕਿ ਜਿਉਂਦਾ ਰਹੇ ਮੇਰਾ ਪੰਜਾਬ। ਲੈਂਡ ਪੂਲਿੰਗ ਤਾਂ ਬਿਲਕੁਲ ਉਜਾੜਨ ਵਾਲੀ ਗੱਲ ਹੈ। ਇੱਥੋਂ ਮੈਨੂੰ ਲੱਗਦਾ ਵੀ ਬਸ ਪੈਸਾ ਲੁੱਟੋ ਤੇ ਭੱਜੋ ਦਿੱਲੀ, ਸਾਈਨ ਕਰੋ ਆਫੀਸਰਸ, ਸਾਈਨ ਕਰੇ ਕੋਈ ਮੰਤਰੀ, ਮੰਤਰੀ ਬਾਅਦ ਚੋਂ ਜੇਲ੍ਹ 'ਚ, ਤੇ ਉਹ ਦਿੱਲੀ ਵਾਲੇ ਲੁੱਟ ਕੇ ਭੱਜਣਗੇ, ਹੋਰ ਤਾਂ ਕੁਛ ਨਹੀਂ, ਕੁਛ ਵੀ ਨਹੀਂ ਹੈ ਇਹਦੇ 'ਚ। ਜਦੋਂ ਡਿਮਾਂਡ ਹੀ ਨਹੀਂ ਹੈ ਤਾਂ ਦੱਸੋ ਨਾ ਕਿੰਨੇ ਲੋਕ ਘਰ ਭਾਲਦੇ ਨੇ ਜਾਂ ਕਿੰਨਿਆਂ ਦੀਆਂ ਤੁਹਾਡੇ ਕੋਲੇ ਆਈਆਂ ਨੇ ਸਕੀਮਾਂ। ਬਾਕੀ ਰਹੀ ਬੇਅਦਬੀ ਦੇ ਉੱਤੇ, ਚੰਗੀ ਚੀਜ਼ ਦੇ ਉੱਤੇ ਇਹਨਾਂ ਦਾ ਧਿਆਨ ਨਹੀਂ ਹੈ। ਬੇਅਦਬੀ ਤੇ ਕਾਨੂੰਨ ਬਣ ਜੂਗਾ? No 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 no. ਇਹ ਸਾਡੀਆਂ ਧੀਆਂ ਦੀਆਂ ਚੁੰਨੀਆਂ, ਸਾਡੇ ਵੀਰਾਂ ਦੇ ਸਿਰਾਂ ਤੋਂ ਸਾਫੇ, ਐਂ ਕਰਤਾ ਔਂ ਕਰਤਾ, ਉਹ ਇੱਕ ਸਟੇਜੀ ਅਨਾਉਂਸਮੈਂਟ ਸੀ।
ਬੇਅਦਬੀ
ਡਾਂਗਾਂ ਮਾਰ ਮਾਰ ਕੇ ਲਾਹੀ ਗਏ ਨੇ, ਚੁੰਨੀਆਂ ਵੀ ਲਾਹੀਆਂ ਗਈਆਂ ਨੇ, ਕੋਈ ਪੱਕਾ ਨਹੀਂ ਕੀਤਾ, ਕੁਛ ਨਹੀਂ, ਕੁਛ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ ਜਿੱਡੀ ਆਸ ਸੀ। ਮੈਂ ਭਗਵੰਤ ਮਾਨ ਬਾਈ ਨੂੰ ਮਿਲਿਆ, ਜੋ ਉਹਦੇ ਸੁਪਨੇ ਸੀ ਉਹ ਇੱਕ ਸੁਪਨੇ ਨੂੰ ਵੀ ਉਹ ਸਿਰਜ ਨਹੀਂ ਸਕਿਆ। ਬਹੁਤ ਸੁਪਨੇ ਸੀ, ਕਿਉਂ ਨਹੀਂ ਸਿਰਜ ਸਕਿਆ? ਮੈਂ ਜਦੋਂ ਦਾ ਸੀਐਮ ਬਣਿਆ ਮੈਂ ਉਹਨੂੰ ਮਿਲਿਆ ਨਹੀਂ, ਪਰ ਬਹੁਤ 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 ਧੱਕਾ ਹੋਇਆ ਪੰਜਾਬ ਨਾਲ।
ਪੰਜਾਬ ਦੀ ਗੱਲ ਕਰ ਰਹੇ ਹਾਂ, ਤੁਸੀਂ ਬੀਜੇਪੀ ਪਾਰਟੀ ਨਾਲ ਸੰਬੰਧਿਤ ਹੋ। ਜਿਵੇਂ ਅੱਜ ਕਿਸਾਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਵਿਰੋਧ ਕਰਿਆ ਜਾ ਰਿਹਾ, ਕਿਸੇ ਟਾਈਮ ਬੀਜੇਪੀ ਦੇ ਖਿਲਾਫ ਵੀ ਹੋ ਰਿਹਾ ਸੀ, ਦਿੱਲੀ 'ਚ ਮੋਰਚੇ ਲੱਗੇ ਸੀ, ਤੇ ਅੱਜ ਉਹੀ ਚੀਜ਼ ਆਮ ਆਦਮੀ ਪਾਰਟੀ ਕਰ ਰਹੀ ਹੈ। ਉਦੋਂ ਇਹ ਨਾਲ ਸੀ ਉਹਨਾਂ ਦੇ, ਤੇ ਅੱਜ ਇਹ ਜਿਹਾ ਕੀ ਹੋ ਗਿਆ, ਲੈਂਡ ਪਾਲਿਸੀ ਕੱਢਤੀ ਇਹਨਾਂ ਨੇ?
ਉਦੋਂ ਕਾਨੂੰਨ ਬਣੇ ਸੀਗੇ, ਕਿਤੇ ਨਾ ਕਿਤੇ ਉਹ ਪੜ੍ਹੇ ਨਹੀਂ ਪੰਜਾਬੀਆਂ ਨੇ, ਪਰ ਜਦੋਂ ਮੈਂ ਉਦੋਂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨਹੀਂ ਸੀ, ਮੈਂ ਅੱਜ ਬੜੇ ਮਾਣ ਨਾਲ ਕਹਿਣਾ ਕਿ ਮੈਂ ਉਦੋਂ ਵੀ ਕਿਸਾਨਾਂ ਦੇ ਨਾਲ ਸੀ, ਮੈਂ ਉੱਥੇ ਗਿਆ ਸੀ ਦਿੱਲੀ। ਪਰ ਇੱਕ ਪ੍ਰਧਾਨ ਮੰਤਰੀ ਵੱਲੋਂ, ਦੇਸ਼ ਦੇ ਵੱਲੋਂ ਇਹ ਕਹਿ ਦੇਣਾ ਕਿ ਮੈਨੂੰ ਸਮਝਾਉਣਾ ਨਹੀਂ ਆਇਆ, ਤੁਸੀਂ ਸ਼ਾਇਦ ਸਮਝੇ ਨਹੀਂ, ਛੱਡੋ ਪਰੇ, ਅੱਜ ਬਾਬੇ ਨਾਨਕ ਦਾ ਦਿਹਾੜਾ ਹੈ ਤੇ ਮੈਂ ਇਹ ਕਾਨੂੰਨ ਰੱਦ ਕਰਦਾ।
ਕੀ ਲੱਗਦਾ ਲੈਂਡ ਪੂਲਿੰਗ ਰੱਦ ਹੋਊਗਾ? ਜਿਹੜੇ ਹਿਸਾਬ ਨਾਲ ਕੱਲ ਹਰਭਜਨ ਜੀ ਈਟੀਓ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ ਹੈ, ਸਾਰੇ ਮੰਤਰੀ ਇਹ ਚੀਜ਼ਾਂ ਤੋਂ ਭੱਜਦੇ ਨਜ਼ਰ ਆ ਰਹੇ ਨੇ। ਇਹਨਾਂ ਨੂੰ ਆਪਣੀ ਪਾਲਿਸੀ ਦਾ ਆਪ ਪਤਾ ਹੈ ਜਾਂ ਫਿਰ ਇਹਨਾਂ ਨੂੰ ਵੀ ਨਹੀਂ ਪਤਾ ਅਸਲ 'ਚ?
ਪਤਾ ਹੈ, ਪਤਾ ਲੱਗ ਗਿਆ, ਸਭ ਨੂੰ ਪਤਾ ਲੱਗ ਗਿਆ। ਔਰ ਇਹਨਾਂ ਦੇ ਪਿੱਛੇ ਮਨਸ਼ਾ ਕੀ ਹੈ ਇਸ ਪਾਲਿਸੀ ਦੇ ਪਿੱਛੇ, ਉਹ ਵੀ ਕਲੀਅਰ ਹੁੰਦੀ ਜਾਪਦੀ ਹੈ, ਤਾਂ ਹੀ ਇਹ ਭੱਜ ਰਹੇ ਨੇ। ਪਰ ਮੈਂ ਤਾਂ ਹੈਰਾਨ ਇਹ ਹੈ ਕਿ ਭਗਵੰਤ ਮਾਨ ਦੀ ਟੀਮ ਨੇ ਹੁਣ ਤੱਕ ਪਿਛਲੇ 3 ਸਾਲਾਂ 'ਚ ਜੋ ਵੀ ਫੈਸਲਾ ਲਿਆ, ਉਹ ਰਾਤ ਨੂੰ ਸ਼ਾਮ ਜੇ ਨੂੰ ਫੈਸਲਾ ਲੈਂਦੇ ਨੇ, ਅਗਲੇ ਦਿਨ ਸ਼ਾਮ ਤੋਂ ਪਹਿਲਾਂ ਪਹਿਲਾਂ ਮੁੱਕਰ ਜਾਂਦੇ ਨੇ ਉਹ ਤੋਂ ਵੀ ਨਹੀਂ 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 ਨਹੀਂ, ਛੱਡੋ ਪਰੇ, ਆਪਾਂ ਇਹ ਗਲਤ ਹੈ। ਇਹ ਪਾਲਿਸੀ ਵਾਲੇ ਕਈ ਦਿਨ ਕੱਢਤੇ ਇਹਨਾਂ ਨੇ, ਪਰ ਮੈਨੂੰ ਲੱਗਦਾ ਕਿ ਆਉਣ ਵਾਲੇ 2-4 ਦਿਨਾਂ 'ਚ ਪਾਲਿਸੀ ਰੱਦ ਹੋਏਗੀ, ਕਰਨੀ ਪੈਣੀ ਹੈ, ਕਰ ਦਿਓ ਤੁਸੀਂ ਤਾਂ ਚੰਗੀ ਗੱਲ ਹੈ।
ਯੁੱਧ ਨਸ਼ੇ ਦੇ ਵਿਰੁੱਧ ਤਸਕਰਾਂ ਦੇ ਖਿਲਾਫ ਕੰਮ ਕਰੀ ਜਾ ਰਹੇ ਨੇ। ਕੀ ਲੱਗਦਾ ਅਸਲ ਦੇ ਵਿੱਚ ਨਸ਼ਾ ਪੰਜਾਬ 'ਚ ਖਤਮ ਹੋ ਰਿਹਾ? ਲਾਅ ਐਂਡ ਆਰਡਰ ਪੰਜਾਬ ਦਾ ਕਿਵੇਂ ਹੈ? ਜਿਹੀ ਜੀ ਲੜਾਈਆਂ ਹੋ ਰਹੀਆਂ ਨੇ ਆਏ ਦਿਨ ਹੀ, ਪਟਿਆਲਾ ਦੀ ਪਿਛਲੇ ਦਿਨ ਵੀਡੀਓ ਵਾਇਰਲ ਹੋਈ ਸੀ, ਕਿਰਪਾਨਾਂ ਚੱਲੀਆਂ ਨੰਗੀਆਂ ਸਰੇਆਮ, ਤੇ ਕੋਈ ਨਾ ਕੋਈ ਇਹੋ ਜਿਹਾ ਮਾਮਲਾ ਆਉਂਦਾ ਰਹਿੰਦਾ ਸਾਹਮਣੇ, ਨਸ਼ੇ ਦੀ ਵੀਡੀਓ ਕੋਈ ਨਾ ਕੋਈ ਆ ਜਾਂਦੀ। ਕਿਵੇਂ ਦੇਖ ਰਹੇ ਹੋ ਯੁੱਧ ਨਸ਼ੇ ਦੇ ਵਿਰੁੱਧ ਨੂੰ?
ਬੇਕਾਰ ਗੱਲਾਂ ਨੇ ਇਹ, ਸਿਰਫ ਕਿਤਾਬੀ ਗੱਲਾਂ ਨੇ, ਐਵੇਂ ਆ ਕੇ ਮੀਡੀਆ ਤੇ ਬੋਲ ਦੇਣਾ, ਐਸਾ ਕੁਛ ਹੈ, ਅਦਰਵਾਈਜ਼ ਕੁਛ ਨਹੀਂ ਹੈ। ਉਹ ਜਗਰਾਉਂ ਚ 28 ਸਾਲ 29 ਸਾਲ ਦਾ ਜੁੜਵਾਂ ਬੱਚਿਆਂ ਦਾ ਪਿਓ, ਮਾੜੀ ਜਿਹੀ ਤਰੱਕੀ ਕੀਤੀ ਉਹਨੇ, ਉਹ ਮਾਰਤਾ, ਮਾਰ ਕੇ ਉਹਦਾ ਪਿਸਟਲ ਵੀ ਖੋਹ ਲਿਆ ਤੇ ਉਹਦੀ ਗੱਡੀ ਨੂੰ ਵੀ ਅੱਗ ਲਾਤੀ, ਠੀਕ ਹੈ, ਤੇ ਬੰਦਾ ਲਹਿਰਾ ਕੇ ਪਿਸਟਲ ਵੀ ਦਿਖਾ ਰਿਹਾ ਤੇ ਅਨਾਉਂਸ ਵੀ ਕਰ ਰਿਹਾ, ਲਾਈਵ ਵੀ ਹੋ ਰਿਹਾ ਕਿ ਮੈਂ ਮਾਰਿਆ, ਅਸੀਂ ਮਾਰਿਆ, ਆਹ ਦਾਤਰਾਂ ਨਾਲ ਵੱਢਤਾ। ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ। ਬਾਕੀ ਰਹੀ ਗੱਲ ਨਸ਼ਿਆਂ, ਮੈਨੂੰ ਇਹ ਸੁਨੇਹਾ ਤਾਂ ਜ਼ਰੂਰ ਮਿਲਿਆ ਪਿੰਡਾਂ ਚੋਂ ਕਿ ਭਾਈ ਫਲਾਣਿਆਂ ਦਾ ਮੁੰਡਾ ਵੀ ਨਸ਼ਾ ਲੱਗ ਗਿਆ, ਭਾਈ ਫਲਾਣਿਆਂ ਦੇ ਵੀ ਲੱਗ ਗਿਆ। ਮੈਨੂੰ ਇੱਕ ਵੀ ਪਰਿਵਾਰ ਦਾ ਇਹ ਫੋਨ ਨਹੀਂ ਆਇਆ ਵੀ ਸ਼ੁਕਰ ਹੈ ਸਰਕਾਰ ਦੀ ਪਾਲਿਸੀ ਕਰਕੇ ਸਾਡਾ ਮੁੰਡਾ ਨਸ਼ਾ ਛੱਡ ਗਿਆ। ਕਿਤੇ ਨਹੀਂ ਗਾ, ਕੁਛ ਨਹੀਂ, ਇਹ ਸਿਰਫ ਮਤਲਬ ਬੇਵਕੂਫੀ ਮੈਂ ਤਾਂ ਕਹੂੰਗਾ ਸਰਕਾਰ ਦੀ, ਐਵੇਂ ਬੋਲੀ ਜਾਣਾ, ਬੋਲੀ ਤੁਰੇ ਜਾਣਾ। ਤੁਸੀਂ ਪ੍ਰੈਕਟੀਕਲ ਕਰਕੇ ਦਿਖਾਓ ਨਾ ਯੁੱਧ। ਅਰੇ ਦੇਖਿਆ ਸਾਰਾ ਪੰਜਾਬ ਨਸ਼ਾ ਕੇ ਉਹ ਹੋ ਗਿਆ, ਨਸ਼ਾ ਮੁਕਤ ਹੋ ਗਿਆ। ਠੀਕ ਹੈ ਜੀ, ਤੁਸੀਂ ਬੋਲਤਾ, ਤਾਂ ਹੀ ਫਿਰ ਸੁਨਾਮ ਲੋਕ ਉੱਠ ਕੇ ਚਲੇ ਗਏ ਸੀ ਨਾ, ਸੁਣਨੋਂ ਹਟ ਗਏ ਹੁਣ।
ਮੈਂ ਇੱਕ ਇੰਟਰਵਿਊ ਸੁਣੀ ਸੀ, ਕਿਸੇ ਬੰਦੇ ਨੇ ਕਿਹਾ ਸੀ ਕਿ ਇੱਕ ਜਿਹੜਾ ਆਰਟਿਸਟ ਹੈ ਸਟੇਜ ਸੰਭਾਲ ਸਕਦਾ, ਸਟੇਟ ਨਹੀਂ ਸੰਭਾਲ ਸਕਦਾ। ਕੀ ਲੱਗਦਾ ਇਹ ਸੱਚ ਹੈ?
ਮੈਂ ਫੇਰ ਕਹਿੰਦਾ ਕਿ ਮੈਂ ਭਗਵੰਤ ਮਾਨ ਨੂੰ ਜਾਣਦਾ ਪਰਸਨਲੀ, ਉਹਦੇ ਸੁਪਨੇ ਬਹੁਤ ਸੋਹਣੇ ਸੀ, ਬਹੁਤ ਸੋਹਣੇ ਸੁਪਨੇ ਲਏ ਹੋਏ ਸੀ ਉਹਨੇ ਪੰਜਾਬ ਨੂੰ ਚੰਗਾ ਕਰਨ ਵਾਸਤੇ। ਅਫਸੋਸ ਮੈਂ ਮਿਲਿਆ ਨਹੀਂ, ਪਰ ਹੁਣ ਖੁਸ਼ੀ ਵੀ ਹੁੰਦੀ ਹੈ ਕਿ ਮੈਂ ਉਹਨੂੰ ਮਿਲਿਆ ਨਹੀਂ।
ਪਿਛਲੇ 3 ਸਾਲ 'ਚ। ਉਹ ਸੁਪਨੇ ਕਿੱਥੇ ਰਹਿ ਗਏ? ਕਿਉਂ ਉਹ ਅਧੂਰੇ ਛੱਡ ਕੇ ਜਾ ਰਿਹਾ? ਔਰ ਪੰਜਾਬ ਸੱਚਮੁੱਚ ਬੇੜਾ ਗਰਕ ਹੋ ਗਿਆ ਪਿਛਲੇ 3 ਸਾਲ 'ਚ। ਇੰਨਾ 70 ਸਾਲ 'ਚ ਬੇੜਾ ਗਰਕ ਨਹੀਂ ਸੀ ਹੋਇਆ ਜਿੰਨਾ ਪਿਛਲੇ 3 ਸਾਲ 'ਚ ਹੋ ਗਿਆ। ਕੁਝ ਵੀ ਨਹੀਂ ਹੋਇਆ ਯਾਰ ਪੰਜਾਬ ਦਾ, ਪੰਜਾਬ ਡੁੱਬ ਗਿਆ।
ਕੀ ਲੱਗਦਾ ਪੰਜਾਬ 'ਚ ਇੱਕ ਮੌਕਾ ਮੰਗਦੇ ਸੀ ਇਹ ਬਦਲਾਅ ਦਾ, ਲੋਕਾਂ ਨੇ ਬਦਲਾਅ ਵਾਸਤੇ ਇਹਨਾਂ ਨੂੰ ਇੱਕ ਮੌਕਾ ਦਿੱਤਾ, ਕਿਵੇਂ ਦਾ ਬਦਲਾਅ ਦੇਖਿਆ ਫਿਰ ਲੋਕਾਂ ਨੇ?
ਲੋਕਾਂ ਨੇ, ਮੈਨੂੰ ਤਾਂ ਹੁਣ ਇਹ ਲੱਗਦਾ ਪਿੰਡਾਂ 'ਚ ਬੀਬੀਆਂ ਨਾ ਸਿਰਫ ਪਾਥੀਆਂ ਹੀ ਪੱਥ ਰਹੀਆਂ ਨੇ, ਉਹ ਰੋਟੀ ਰੂਟੀ ਤਾਂ ਬਣਾਉਂਦੀਆਂ ਘਟ ਗਈਆਂ, ਹੁਣ ਪਾਥੀਆਂ ਪੱਥ ਰਹੀਆਂ ਨੇ ਤੇ ਸੜਕ ਦੇ ਕੰਢਿਆਂ ਤੇ ਲਾਏ ਨੇ ਉਹਨਾਂ ਨੇ ਹੁਣ ਉਹ ਜਿਹੜੇ ਗੁਹਾਰੇ ਹੁੰਦੇ ਨੇ ਤੇ ਖੋਲ ਲੈਣੇ ਨੇ 27 ਦੇ ਪਹਿਲੇ ਮਹੀਨੇ ਹੀ ਉਹਨਾਂ ਨੇ, ਜਨਵਰੀ 'ਚ ਹੀ।
ਪੋਸਟਰ ਲੱਗ ਚੁੱਕੇ ਨੇ ਕਿ ਪਿੰਡਾਂ 'ਚ ਆਮ ਆਦਮੀ ਪਾਰਟੀ ਦਾ ਜੇ ਕੋਈ ਆਗੂ ਆਇਆ, ਉਹ ਆਪਣਾ ਆਪ ਜ਼ਿੰਮੇਵਾਰ ਹੈ, ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ। ਵੱਡੇ ਵੱਡੇ ਪੋਸਟਰ ਅਲੱਗ-ਅਲੱਗ ਪਿੰਡਾਂ 'ਚ ਲੱਗ ਚੁੱਕੇ ਨੇ ਲੈਂਡ ਪਾਲਿਸੀ ਤੋਂ ਬਾਅਦ। ਹੁਣ ਕੀ ਕਹਿਣਾ ਚਾਹੋਗੇ?
ਮੈਂ ਉਹ ਪੋਸਟਰ ਲਾਉਣ ਵਾਲੇ ਵੀਰਾਂ ਨੂੰ, ਕਿਸਾਨਾਂ ਨੂੰ, ਪੇਂਡੂਆਂ ਨੂੰ, ਯੋਧੇ ਕਹੂੰਗਾ, ਹਟਿਓ ਨਾ, ਛਾ ਜਾਓ, ਤੁਸੀਂ ਸਹੀ ਹੋ, ਸਰਕਾਰ ਗਲਤ ਹੈ।
ਧੰਨਵਾਦ ਸਰ। ਸਾਡੇ ਨਾਲ ਸੀ ਹੌਬੀ ਧਾਲੀਵਾਲ ਜੀ ਤੇ ਉਹਨਾਂ ਦੇ ਵੱਲੋਂ ਜਿਹੀ ਜੀ ਇੰਟਰਵਿਊ 'ਚ ਬੇਧੱਕ ਹੋ ਕੇ ਬੋਲਿਆ ਗਿਆ, ਬੇਹੱਦ ਹੀ ਸ਼ਲਾਘਾਯੋਗ ਹੈ। ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।